ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਡਰਾਈ ਫਰੂਟ ਵਾਲੀ ਗੱਚਕ। ਇਸ ਦੇ ਲਈ ਸਭ ਤੋਂ ਪਹਿਲਾਂ ਮੈਂ ਬਦਾਮ, ਕਾਜੂ ਤੇ ਕੁਛ ਇੱਥੇ ਮੈਂ ਕਿਸ਼ਮਿਸ਼ ਲਈ ਹੈ। ਤੇ ਇਹ ਇੱਥੇ ਆਪਾਂ ਬਦਾਮ ਤੇ ਕਾਜੂਆਂ ਨੂੰ ਥੋੜਾ ਜਿਹਾ ਕੱਟ ਲਵਾਂਗੇ। ਬਹੁਤ ਜ਼ਿਆਦਾ ਆਪਾਂ ਬਰੀਕ ਨਹੀਂ ਕੱਟਣਾ, ਨਾਰਮਲ ਜਿਹਾ ਹੀ ਕੱਟਾਂਗੇ। ਤੇ ਇੱਥੇ ਇੱਕ ਆਪਾਂ ਠੂਠੀ ਦੀ ਗਿਰੀ ਲਈ ਹੈ, ਇਸ ਨੂੰ ਵੀ ਆਪਾਂ ਲੰਬੇ ਲੰਬੇ ਸਲਾਈਸਿਸ ਤੇ ਪਰ ਪਤਲੇ ਪਤਲੇ ਸਲਾਈਸਿਸ ਦੇ ਵਿੱਚ ਕੱਟ ਲਵਾਂਗੇ। ਇੱਥੇ ਆਪਾਂ ਸਾਰੇ ਡਰਾਈ ਫਰੂਟ ਕੱਟ ਲਏ ਹਨ। ਹੁਣ ਇਹਨਾਂ ਨੂੰ ਆਪਾਂ ਕੌਲੀ ਦੇ ਵਿੱਚ ਪਾ ਲਵਾਂਗੇ। ਇੱਥੇ ਆਪਣੇ ਇੱਕ ਕੌਲੀ ਤਕਰੀਬਨ ਡਰਾਈ ਫਰੂਟਾਂ ਦੀ ਹੋ ਗਈ ਹੈ ਤੇ ਓਨਾ ਹੀ ਆਪਾਂ ਇੱਥੇ ਗੁੜ ਲਵਾਂਗੇ। ਤੁਸੀਂ ਇੱਥੇ ਖੰਡ ਵੀ ਲੈ ਸਕਦੇ ਹੋ। ਗੈਸ ਤੇ ਆਪਾਂ ਕੜਾਈ ਰੱਖਾਂਗੇ, ਉਸ ਦੇ ਵਿੱਚ ਆਪਾਂ ਗੁੜ ਪਾ ਦੇਵਾਂਗੇ ਤੇ ਇਸ ਨੂੰ ਆਪਾਂ ਮੈਲਟ ਕਰ ਲਵਾਂਗੇ। ਜਦੋਂ ਆਪਣਾ ਗੁੜ ਥੋੜਾ ਜਿਹਾ ਮੈਲਟ ਹੋ ਗਿਆ ਤੇ ਇਸ ਦੇ ਵਿੱਚ ਆਪਾਂ ਅੱਧਾ ਚਮਚ ਦੇਸੀ ਘਿਓ ਦਾ ਐਡ ਕਰ ਦੇਵਾਂਗੇ, ਜਿਸ ਦੇ ਨਾਲ ਗੱਚਕ ਦੇ ਵਿੱਚ ਬਹੁਤ ਹੀ ਵਧੀਆ ਸ਼ਾਈਨ ਆਉਂਦੀ ਹੈ। ਹੁਣ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਪਕਾ ਲਵਾਂਗੇ। ਗੁੜ ਨੂੰ ਆਪਾਂ ਚੈੱਕ ਕਰਨ ਲਈ ਕੌਲੀ ਦੇ ਵਿੱਚ ਇੱਕ ਪਾਣੀ ਲਵਾਂਗੇ ਤੇ ਪਾਣੀ ਦੇ ਵਿੱਚ ਆਪਾਂ ਥੋੜਾ ਜਿਹਾ ਗੁੜ ਪਾਵਾਂਗੇ। ਜੇਕਰ ਆਪਣਾ ਗੁੜ ਐ ਬਿਲਕੁਲ ਵਧੀਆ ਤਰ੍ਹਾਂ ਟੁੱਟ ਗਿਆ ਤੇ ਇਹ ਸਮਝ ਲੈਣਾ ਕਿ ਆਪਣਾ ਗੁੜ ਬਣ ਕੇ ਤਿਆਰ ਹੈ। ਹੁਣ ਇਸ ਦੇ ਵਿੱਚ ਆਪਾਂ ਡਰਾਈ ਫਰੂਟ ਐਡ ਕਰ ਲਵਾਂਗੇ ਤੇ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਪਕਾ ਲਵਾਂਗੇ। ਇਸ ਨੂੰ ਜਲਦੀ ਜਲਦੀ ਮਿਕਸ ਕਰਕੇ ਹੁਣ ਆਪਾਂ ਇੱਕ ਚੌਪਿੰਗ ਬੋਰਡ ਲਵਾਂਗੇ, ਉਸ ਦੇ ਉੱਤੇ ਥੋੜਾ ਜਿਹਾ ਘਿਓ ਲਗਾ ਕੇ ਇਸ ਨੂੰ ਫੈਲਾ ਦੇਵਾਂਗੇ ਤੇ ਵੇਲਣੇ ਦੇ ਨਾਲ ਇਸ ਨੂੰ ਪ੍ਰੈਸ ਕਰ ਲਵਾਂਗੇ ਤੇ ਜਲਦੀ ਜਲਦੀ ਇਸ ਦੇ ਵਿੱਚ ਕੱਟ ਲਗਾਵਾਂਗੇ। ਕੁਝ ਵੀਡੀਓ ਇਸ ਦੇ ਵਿੱਚ ਸਕਿਪ ਹੋ ਗਈ ਸੀ। ਦੇਖੋ ਆਪਣੀ ਕਿੰਨੀ ਵਧੀਆ ਗੱਚਕ ਬਣ ਕੇ ਰੈਡੀ ਹੋ ਚੁੱਕੀ ਹੈ। ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।